ਕਦੇ ਹੱਥ ਆਉਂਦੇ ਨਾ ਜੱਟ ਚਾਰ ਇੱਥੇ ਦੂਜਾ ਪਰੇਸ਼ਾਨ ਨਾ ਕਰੋ। ਅੰਤ ਕੀ ਨੂੰ ਕਹਿੰਦੇ ਜਿੱਥੇ ਜਾ ਕੇ ਪੁੱਛੇ।
ਕਿਹਦਾ ਫੋਨ ਆ ਗਿਆ? ਹੈਪੀ ਦਾ? ਇਹਨੂੰ ਕੀ ਕੰਮ ਪੈ ਗਿਆ? ਹੈਲੋ।
ਹੈਲੋ ਬਾਈ, ਸਿੱਧੂ ਹੋਰੀਂ ਮੇਰੇ ਗਲ ਪੈ ਗਏ ਯਾਰ, ਜਲਦੀ ਆ ਜਾ ਮੇਰਾ ਭਰਾ, ਖੇਤ ਆ ਮੈਂ ਵੀਰੇ।
ਮੈਂ ਆਉਣਾ, ਆਉਣਾ, ਤੂੰ ਉੱਥੇ ਹੀ, ਉੱਥੇ ਹੀ ਖੜ੍ਹ। ਬਾਈ, ਕੀ ਹੋਇਆ?
ਬਾਈ, ਮੇਰੇ ਸਿੱਧੂ ਹੋਰੀਂ ਗਲ ਪੈ ਗਏ ਯਾਰ।
ਕੋਈ ਨਹੀਂ ਹੁੰਦਾ, ਫਿਰ ਕੀ ਹੋ ਗਿਆ? ਪਿੰਡ ਤਾਂ ਨਹੀਂ ਛੱਡ ਚੱਲੇ?
ਨਹੀਂ।
ਸੱਟ ਸੁੱਟ ਤਾਂ ਨਹੀਂ ਲੱਗੀ ਕੋਈ?
ਨਾ, ਨਾ ਵੀਰੇ।
ਚੱਲ ਮੇਰਾ ਵੀਰ, ਮੋਟਰਸਾਈਕਲ ਫੜ, ਕੋਈ ਨਹੀਂ, ਵੇਖ ਲੈਨੇ ਆਪਾਂ ਸਿੱਧੂ ਹੋਰਾਂ ਨੂੰ।
ਠੀਕ ਆ ਜੀ ਵੀਰੇ।
ਬਈ ਹੈਪੀ, ਮੇਰੀ ਗੱਲ ਸੁਣ ਲਾ। ਹੁਣ ਸਿੱਧੂ ਹੁਣੀਂ ਫਿੱਟ ਨੇ ਆ, ਠੀਕ ਆ ਨਾ? ਬਹੁਤ ਬਹੁਤ ਦੇਖ ਲਿਆ ਆਪਾਂ ਉਹਨਾਂ ਨੂੰ, ਹੁਣ ਬਸ ਫਿੱਟ ਨੇ ਆ। ਜਿੱਦੋਂ ਜਿੱਥੇ ਵੀ ਤੂੰ ਵੇਖ ਲਏ, ਮੈਨੂੰ ਫੋਨ ਕਰ ਦੀਂ, ਮੈਂ ਜਾਣਾ, ਮੇਰਾ ਕੰਮ ਜਾਣੇ, ਠੀਕ ਆ ਨਾ? ਉਹ ਠੀਕ ਆ?
ਹਾਂਜੀ, ਹਾਂਜੀ, ਠੀਕ ਆ ਜੀ, ਜਿੱਦਾਂ ਤੁਸੀਂ ਕਹੋਗੇ ਉਦਾਂ।
ਹਾਂ, ਬਸ। ਫੋਨ ਕਿਹਦਾ ਆ ਗਿਆ? ਹੈਪੀ।
ਹਾਂ ਹੈਪੀ, ਦੱਸ।
ਹੈਲੋ, ਹਾਂ ਬਾਈ ਰਾਣੇ, ਸਿੱਧੂ ਹੋਰੀ ਖੇਤ ਫਿਰਦੇ ਵੀਰੇ।
ਅੱਛਾ, ਚੱਲ ਮੈਂ ਆ ਗਿਆ, ਆ ਗਿਆ। ਕਿੱਥੇ ਹੈਪੀ?
ਉਹ ਵੀਰੇ ਮੋਟਰ ਤੇ ਬੈਠੇ ਆ।
ਚੱਲ ਕਰ ਮੋਟਰਸਾਈਕਲ ਸਟਾਰਟ, ਵੇਖ ਲੈਨੇ ਅੱਜ ਇਹਨਾਂ ਨੂੰ।
ਚਲਾ ਵੀਰੇ।
ਸਿੱਧੂ ਹੋਰਾਂ ਨੂੰ ਮੈਂ ਨਾ ਨਜ਼ਾਰਾ ਲਿਆ ਤਾਂ ਕਿ ਭੈਣ ਤੋਂ ਚੱਕ ਤੇ ਫੱਟੇ ਆਪਾਂ।
ਉਹ ਆ ਗਏ ਬਾਈ ਓਏ।
ਕੌਣ ਆ ਗਏ?
ਹਾਂ ਓਏ, ਦੱਸ, ਬੋਲ, ਕਿਵੇਂ ਗਲ ਪਿਆ ਸਾ ਓਏ?
ਹਾਂ ਬਾਈ। ਬਾਈ ਯਾਰ, ਬਾਈ ਯਾਰ, ਮੈਨੂੰ ਮਾਫ ਕਰ ਦੋ ਯਾਰ ਬਾਈ, ਅੱਗੇ ਤੋਂ ਨਹੀਂ ਕਰਦਾ ਜੇ ਬਾਈ।
ਹਾਂ, ਕਿਉਂ ਗਲ ਕਿਵੇਂ ਪਿਆ? ਹਾਂ, ਚੱਲ ਖੜਾ ਹੋ, ਖੜਾ ਹੋ।
ਬਾਈ ਯਾਰ, ਮਾਫ ਕਰ ਦੋ ਯਾਰ ਬਾਈ। ਬਾਈ ਯਾਰ, ਬਾਈ ਯਾਰ, ਮੈਨੂੰ ਮਾਫ ਕਰ ਦੋ ਯਾਰ ਬਾਈ। ਬਾਈ ਮਾਫ ਕਰ ਦੋ ਯਾਰ ਬਾਈ। ਬਾਈ ਬਾਈ ਮਾਫ ਕਰ ਦੋ ਯਾਰ ਬਾਈ।
ਹਾਂ, ਕੀ ਗੱਲ, ਦੱਸ ਦੇ ਹੁਣ ਹੈਪੀ, ਇਹਦਾ ਕੀ ਕਰਨਾ ਹੈ?
ਬਾਈ ਮਾਫ ਕਰ ਦਈਏ ਹੁਣ ਇਹਨੂੰ।
ਬਾਈ ਯਾਰ, ਬਾਈ ਯਾਰ, ਮਾਫ ਕਰ
ਮੈਂ ਤਾਂ ਨਾ ਯਾਰ ਇਹਨੂੰ ਮਾਰ ਦਗੇ ਯਾਰ।
ਨਹੀਂ ਨਹੀਂ ਬਾਈ,
ਦੋ ਯਾਰ, ਹੁਣ ਅੱਗੇ ਤੋਂ ਨਹੀਂ ਇਹਦੀ ਗਲਤੀ ਹੁੰਦੀ ਜੀ। ਚਲੋ
ਛੱਡ ਦੇ ਬਾਈ, ਆਪਾਂ ਹੁਣ ਇਹਦੇ ਵਰਗਾ ਥੋੜਾ ਹੋ ਗਏ ਆ।
ਵੇਖ ਲਾ।
ਨਹੀਂ ਛੱਡ ਦੇ ਬਾਈ, ਇਹਨੂੰ ਮਾਫ ਕਰ ਦੇ ਹੁਣ।
ਚੱਲ ਏ, ਮਾਫੀ ਮੰਗ।
ਮਾਫ ਕਰ ਦੋ ਜੀ।
ਚੱਲ ਜੱਫੀ ਪਾਓ। ਅੱਗੇ ਤੋਂ ਇਹੋ ਜਿਹੀ ਕੋਈ ਗਲਤੀ ਨਹੀਂ ਹੋਣੀ ਚਾਹੀਦੀ। ਅੱਗੇ ਤੋਂ ਇਹੋ ਜਿਹੀ ਗਲਤੀ ਨਾ ਹੋਵੇ।
ਬਾਈ ਯਾਰ, ਮੈਂ ਦੋਗਲੇ ਯਾਰਾਂ ਪਿੱਛੇ ਲੱਗ ਗਿਆ ਸੀ ਤਾਂ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ।